ਬਹੁਤ ਬਹੁਤ ਧੰਨਵਾਦ ਜੀ।
ਰਣਜੀਤ, ਇਧਰ ਆ।
ਸਭ ਤੋਂ ਪਹਿਲਾਂ ਸਾਰੇ ਜੱਜ ਸਾਹਿਬਾਨ ਨੂੰ ਸਰ ਜੱਜ ਸਾਹਿਬਾਨ ਕੁਰਸੀਆਂ ਤੇ ਬਿਰਾਜਮਾਨ।
ਇਧਰ ਆ ਕੇ।
ਕਾਈਂਡਲੀ ਸਾਰੇ ਜੱਜ ਸਾਹਿਬਾਨ ਦਾ ਸਵਾਗਤ ਕੀਤਾ ਜਾਏ ਔਰ ਸਾਡੇ ਵੱਲੋਂ ਜਿਹੜਾ ਵੀ ਕੋਈ ਅਰੇਂਜਮੈਂਟ ਕੀਤਾ ਗਿਆ, ਕਾਈਂਡਲੀ ਉਹ ਸਰਵ ਕੀਤਾ ਜਾਏ। ਮੈਂ ਟੀਮ ਅੱਗੇ ਬੇ- ਫਿਰ ਬੇਨਤੀ ਕਰਦਾ।
ਨਾਗ ਧਨਾਸਰੀ ਵਿੱਚ ਉਚਾਰਨ ਕੀਤੀ ਉਹਨਾਂ ਨੇ ਆਰਤੀ ਉਹਦੇ ਨਾਲ ਸਾਰਿਆਂ ਜੁੜਨਾ ਹੈ, ਉਹਨਾਂ ਨੂੰ ਸ਼ਬਦ ਦਾ। ਮੁਰਾਰੇ ਹਰ ਕੇ ਨਾਮ ਬਿਮਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰ ਸਾਰੇ, ਨਾਮ ਤੇਰੋ ਆਸਨੋ, ਨਾਮ ਤੇਰੋ।
ਮੈਂ ਮਨੀਸ਼ ਐਡਵੋਕੇਟ, ਮੇਰੀ ਆਵਾਜ਼ ਸੁਣਦੇ ਹੋ ਤੇ ਕਾਈਂਡਲੀ ਪ੍ਰਧਾਨ ਜੀ, ਇਸ ਤੋਂ ਬਾਅਦ ਕੋਈ ਵੀ ਆਪਣਾ ਸਨਮਾਨ ਕ- ਜਿਹੜਾ ਉਹ ਪ੍ਰਧਾਨ।
ਹਾਂਜੀ, ਇੱਕ ਮਿੰਟ।
ਇਸ ਤੋਂ ਬਾਅਦ ਮੈਡਮ ਸ਼੍ਰੀ ਵਿਜੇ ਸਿੰਘ ਡਡਵਾਲ ਜੱਜ ਸਾਹਿਬ।
ਠੀਕ ਹੈ ਸਰ।
ਸ਼੍ਰੀ ਚੰਦਰ, ਸ਼੍ਰੀ ਪ੍ਰਭਜੋਤ।
ਠੀਕ।
ਮੈਡਮ, ਆਓ ਇੱਧਰ।
ਇੱਕ ਮਿੰਟ ਸਰ।
ਗੁਰਦਾਸਪੁਰ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਾ ਸਾਲ ਨੂੰ ਸਮਰਪਿਤ ਇੱਕ ਬਲੱਡ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਗਿਆ ਵਾ, ਜਿਹਦੇ ਵਿੱਚ ਸ਼ਹਿਰ ਦੀਆਂ ਵੱਖਰੇ ਵੱਖਰੇ ਹਸਪੀਟਲ ਨੇ ਆ ਕੇ ਆਪਣੀ ਸੁਵਿਧਾਵਾਂ ਦਿੱਤੀਆਂ ਵਾ। ਤੇ ਇਸ ਮੌਕੇ ਤੇ ਸਾਰੇ ਸੈਸ਼ਨ ਜੱਜ ਸਾਹਿਬ ਅਤੇ ਉਹਨਾਂ ਦੇ ਸਾਰੇ ਹੋਰ ਸਬੋਰਡੀਨੇਟ ਜੱਜਿਸ ਆ ਕੇ ਉਹਨਾਂ ਨੇ ਵੀ ਇਸ ਮੌਕੇ ਤੇ ਆਪਣਾ ਹਾਜ਼ਰੀ ਲਵਾਈ ਅਤੇ ਇਹਦੇ ਨਾਲ ਸਾਰੇ ਡੀਏ ਤੇ ਨਾਲ ਉਹਨਾਂ ਦੇ ਜਿਹੜੇ ਹੋਰ ਸਬੋਰਡੀਨੇਟ ਸਰਕਾਰੀ ਵਕੀਲ ਸਾਹਿਬ ਉਹ ਵੀ ਆਏ ਆ ਤੇ ਵੱਧ ਤੋਂ ਵੱਧ ਸੰਗਤਾਂ ਨੇ ਆ ਕੇ ਆਪਣਾ ਖੂਨਦਾਨ ਕੀਤਾ ਵਾ। ਤੇ ਨਾਲ ਜਿਹੜੇ ਕੈਂਪ ਲੱਗ ਰਹੇ ਆ, ਦਿਓਲ ਹਸਪੀਟਲ ਵੱਲੋਂ, ਅਬਰੋਲ ਹਸਪੀਟਲ ਵੱਲੋਂ, ਆਰਪੀ ਅਰੋੜਾ ਹਸਪੀਟਲ ਵੱਲੋਂ, ਸੁਖਮਨ ਦਾਤਾ ਹਸਪੀਟਲ ਵੱਲੋਂ ਆਯੁਰਵੈਦਿਕ ਦੇ ਡਾਕਟਰ ਆਏ ਦੇ ਆ, ਕੁਮਾਰ ਸਕੈਨ ਵਾਲੇ ਆਏ ਆ, ਇਹਨਾਂ ਨੇ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਫੈਸਿਲਿਟੀਆਂ ਪ੍ਰੋਵਾਈਡ ਕਰਵਾਈਆਂ। ਤੇ ਨਾਲ ਇਸ ਮੌਕੇ ਤੇ ਗੁਰੂ ਦਾ ਲੰਗਰ ਦਾ ਵੀ ਪੂਰਾ ਵਿਵਸਥਾ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਸੱਠ ਪਲੱਸ ਯੂਨਿਟ ਹੋ ਗਏ ਆ ਤੇ ਇੱਕ ਸੌ ਵੀਹ ਤੋਂ ਪਲੱਸ ਜਿਹੜੇ ਯੂਨਿਟ ਹਮੇਸ਼ਾ ਹੀ ਮਤਲਬ ਕਿ ਇਸ ਕੈਂਪ ਤੋਂ ਜਿਹੜੇ ਆ ਅ, ਮਿਲਦੇ ਆ ਸਾਨੂੰ। ਜਿਹੜਾ ਕੋਰਟ ਕੰਪਲੈਕਸ ਵੱਲੋਂ ਅੱਠਵਾਂ ਕੈਂਪ ਆ ਤੇ ਸ੍ਰੀ ਗੁਰੂ ਰਵਿਦਾਸ ਜੀ ਵੱਲ ਦੇ ਜਨਮ ਤੇ ਤੀਸਰਾ ਜਿਹੜਾ ਬਲੱਡ ਕੈਂਪ ਲਗਾਇਆ ਗਿਆ।